ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਕੁਝ ਨਿਮਰਤਾ ਸਹਿਤ ਬੇਨਤੀ ਕਰਦਾ ਜੀ ਤੇ ਵੀ ਆਪਣਾ ਜਿਹੜਾ ਪ੍ਰੋਜੈਕਟ ਸੀ ਜੀ Dhan Dhan Baba Isher Singh Ji Nanaksar ਦੇ ਵੀ ਇਲਾਹੀ ਔਰ ਵੀ ਨਜ਼ਾਰੇ ਵੀ ਜੋ ਆਪ ਤੱਕੇ ਹੋਏ ਆ ਜੀ, ਆਪਾਂ ਉਹ ਜਿਹੜੇ ਸੀ ਨਜ਼ਾਰੇ ਆਪਾਂ ਉਹ ਵਰਣਨ ਕਰਨੇ ਸੀ। ਉਹਦੇ ਮੁਤਾਬਕ ਆਪਣੇ ਜੇ ਲੜੀ ਦੇ ਤਹਿਤ ਤੇ ਵੀ ਆਪਣਾ ਵੀ ਉਹ ਚੀਜ਼ ਚੱਲ ਰਹੀ ਹੈ ਜੀ। ਤੇ ਉਹਦੇ ਚ ਮੈਂ ਵੀ ਅੱਜ ਦੀ ਸਾਖੀ ਤਾਂ ਨਹੀਂ, ਅੱਜ ਵੀ ਥੋੜ੍ਹਾ ਜਿਹਾ ਵੀ ਜੋ ਆਪਣੇ ਕੋਈ ਗਿਲੇ ਸ਼ਿਕਵੇ ਹੈ ਜੀ ਉਹ ਦੂਰ ਕਰਨੇ ਆ। ਤੇ ਪਰ ਗਿਲੇ ਸ਼ਿਕਵੇ ਦਾ ਮਤਲਬ ਇਹ ਹੁੰਦਾ ਵੀ ਆਪਾਂ ਕਿਸੇ ਨਾਲ ਜਿਹੜੇ ਨਾਨਕਸਰ ਦੇ ਮਹਾਂਪੁਰਸ਼ ਆ ਉਹ ਸਾਡੇ ਲੋਕ ਸਾਰੇ ਸਤਿਕਾਰਯੋਗ ਆ। ਮੈਂ ਦਾਸ ਦੇ ਪਰਿਵਾਰ ਦੇ ਇਹ ਆ ਵੀ ਦਾਸ ਦੇ ਵੀ ਆਪਣੇ ਨਾਨਕਸਰ ਦੇ ਇੱਕ ਕੁੱਤਾ ਵੀ ਹੋਵੇ ਨਾ ਤੇ ਅਸੀਂ ਉਹਦੇ ਵੀ ਚਰਨ ਧੂੜ ਵੀ ਲਵਾਂਗੇ। ਤੇ ਵੀ ਇਸ ਤਰ੍ਹਾਂ ਦੀ ਵੀ ਗੱਲ, ਪਰ ਵੀ ਕਈ ਗੱਲਾਂ ਤੋਂ ਜੋ ਇਤਰਾਜ਼ਯੋਗ ਗੱਲਾਂ ਹੁੰਦੀਆਂ ਤੇ ਵੀ ਉਹਦੇ ਕਰਕੇ ਜੀ ਆਪਾਂ ਨੂੰ ਕੋਈ ਸੋਚਣਾ ਪੈਂਦਾ ਵੀ ਗੱਲ ਕਿਵੇਂ ਹੁੰਦੀ ਹੈ। ਤੇ ਹੁਣ ਵੀ ਇੱਕ ਦੇ ਬਣ ਕੇ ਚੱਲਣਾ ਚਾਹੀਦਾ ਜੀ। ਮੈਂ ਤਾਂ ਤੁਹਾਨੂੰ ਇਹ ਦੱਸਦਾ ਜੀ, ਮੈਂ ਤੁਹਾਨੂੰ ਦੋ ਤਿੰਨ ਮਿਸਾਲਾਂ ਦਊਂਗਾ ਜੀ। ਇੱਕ ਦੇ ਬਣ ਕੇ ਚੱਲੋ ਤੇ ਸਾਰੇ ਬੇੜੇ ਪਾਰ ਹੋ ਜਾਂਦੇ ਆ। ਜੇ ਵੀ ਜਿਵੇਂ ਵੀ ਦੇਖੋ ਇੱਕ ਦੇ ਚੱਲੋ ਬਣ ਕੇ ਚੱਲੋਗੇ ਸਾਰੇ ਬੇੜੇ ਪਾਰ ਆ। ਜੇ ਆਪਾਂ ਥਾਂ ਥਾਂ ਤੇ ਭੜਕਾਂਗੇ, ਉੱਧਰ ਰੱਖਾਂਗੇ, ਦੋ ਬੇੜੀਆਂ 'ਚ ਪੈਰ ਰੱਖਾਂਗੇ, ਇਨਸਾਨ ਡੁੱਬਦਾ ਹੀ ਡੁੱਬਦਾ, ਤੇ ਇਹੋ ਜਿਹਾ ਡੁੱਬਦਾ ਤੇ ਆਪ ਨਾਲ ਨਾਲ ਕੁੱਲ ਨੂੰ ਵੀ ਡੁਬੋਂਦਾ, ਆਪ ਵੀ ਡੁੱਬਦਾ, ਕੁੱਲ ਨੂੰ ਵੀ ਡੁਬੋਂਦਾ। ਇਹ ਗੁਰਸਿੱਖੀ ਦਾ ਅਸੂਲ ਨਹੀਂ ਹੈਗਾ ਵੀ ਥਾਂ ਥਾਂ ਮੱਥੇ ਰਗੜੀ ਜਾਵੇ ਹੋਰ ਆ, ਇੱਕ ਪਾਸੇ ਮੱਥਾ ਟੇਕਦਾ ਉੱਥੇ ਬੰਦਾ ਖੜੇ। ਹਾਂਜੀ, ਇੱਥੇ ਮੈਂ ਅੱਜ ਮੈਨੂੰ ਥੋੜ੍ਹਾ ਜਿਹਾ ਯਾਦ ਆਇਆ ਜੀ ਸੰਤ ਬਾਬਾ ਨਰਾਇਣ ਸਿੰਘ ਜੀ। ਅੱਜ ਜੋ ਕੁਛ ਦੇਖ ਰਹੇ ਹਾਂ ਨਾ ਜੀ, ਅੱਜ ਕੁਛ ਦੇਖ ਰਹੇ ਹਾਂ ਤੇ ਵੀ ਅੱਜ ਮੈਨੂੰ ਸੰਤ ਬਾਬਾ ਨਰਾਇਣ ਸਿੰਘ ਜੀ ਦਾ ਯਾਦ ਆਉਂਦੀ ਆ। ਬਾਬਾ ਜੀ ਦੇ ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਹੋਇਆ ਸੀ ਸ਼ਰਧਾ ਦਾ ਜਜ਼ਬਾ, ਸ਼ਰਧਾ ਦਾ ਜਜ਼ਬਾ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਦਾਸ ਨੂੰ ਯਾਦ ਮੈਂ ਦੱਸ ਦੋ ਤਿੰਨ ਗੱਲਾਂ ਉਹਨਾਂ ਜਿਹੜੇ ਇੱਕ ਮੁੰਡੇ ਆ ਨਾ, ਬਾਬਾ ਖਾਲਸਾ ਸਿੰਘ ਜੀ ਮੁੰਡੇ ਆ, ਬੱਚੇ ਆ, ਉਹਨਾਂ ਨੂੰ ਕੋਈ ਪਤਾ ਕੋਈ ਹੈ ਨਹੀਂ, ਐਵੇਂ ਹਰੇਕ ਨਾਲ ਬਹਿਸੀ ਜਾਂਦੇ ਆ, ਕੋਈ ਗਿਆਨ ਨਹੀਂ, ਕੋਈ ਵਾਸਤਾ ਨਹੀਂ। ਤੇ ਐਵੇਂ ਬਈ ਉਹ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਉਹਨਾਂ ਨੇ ਮੈਨੂੰ ਖਾਸ ਕਰਕੇ ਪਾਉਣ ਲੱਗਿਆ। ਦੇਖੋ ਜੀ, ਬਾਬਾ ਨਰਾਇਣ ਸਿੰਘ ਦੀ ਸ਼ਰਧਾ ਕਿੰਨੀ ਸੀ ਬਾਬਾ, ਉਹਨਾਂ ਨੇ ਤਾਂ ਜ਼ਿੰਦਗੀ, ਸਾਰੀ ਜ਼ਿੰਦਗੀ ਆਪਦੇ ਨਾਲ ਭੁੰਜੇ ਬਿਰਾਜਦੇ ਹੁੰਦੇ ਸੀ, ਨਾਲ ਦੋ ਆਸਣ ਲੱਗੇ ਹੁੰਦੇ ਸੀ। ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦਾ ਆਸਣ ਆਪਦੇ ਨਾਲ ਲਾਉਂਦੇ ਸੀ, ਬਾਬਾ ਜੀ ਚਰਨ ਕਮਲਾਂ ਸਰੂਪ ਹਮੇਸ਼ਾ ਨਾਲ ਰੱਖਦੇ ਸੀ। ਝੋਲੜੀ ਵੀ ਦੇ ਦਰਸ਼ਨ ਕੀਤੇ ਆ ਤੇ ਨਾਨਕਸਰ ਵੀ ਸੀ ਦਰਸ਼ਨ ਕੀਤੇ ਆ, ਰੱਖਦੇ ਹੁੰਦੇ ਸੀ ਹਮੇਸ਼ਾ। ਤੇ ਸ਼ਰਧਾ ਉਹਨਾਂ ਦੀ ਬਹੁਤ ਸੀ, ਬਾਬਾ ਜੀ ਤੋਂ ਬਗੈਰ ਹੋਰ ਧਿਆਉਂਦੇ ਨਹੀਂ ਸੀ ਕਿਸੇ ਨੂੰ। ਤੇ ਆਪਣਾ ਵੀ ਤੇ ਇੱਕ ਵੀ ਕਾਫੀ ਕਈ ਗੱਲਾਂ ਵਾ, ਮੈਂ ਕਈ ਵੀ ਸੰਕੋਚ ਵੀ ਕਰਦਾ ਗੱਲਾਂ ਕਰਦਾ, ਸੰਕੋਚ ਵੀ ਕਰਦਾ, ਪਰ ਉਹਨਾਂ ਦੀ ਸ਼ਰਧਾ ਅਟੁੱਟ ਸੀ ਬਾਬਾ ਜੀ ਦੀ। ਬਾਬਾ ਜੀ ਅਟੁੱਟ ਸੀ ਜੀ ਵੀ ਜਿਵੇਂ ਬਾਬੇ ਇੱਕ ਵਾਰੀ ਮੈਨੂੰ ਪਤਾ ਵਾ, ਮੇਰੇ ਪਿਤਾ ਜੀ ਵੀ ਨਾਲ ਸੀ ਤੇ ਬਾਬਾ ਜੀ ਅੰਦਰੋਂ ਆ ਰਹੇ ਸੀ ਤੇ ਵੀ ਉਹਨਾਂ ਇੱਥੇ ਵੀ ਦੀਵਾਨ ਨੂੰ ਆ ਰਹੇ ਸੀ ਤੇ ਸੰਤ ਨਰੈਣ ਸਿੰਘ ਬਾਬਾ ਜੀ ਨੂੰ ਚੌਰ ਕਰ ਰਹੇ ਸੀ ਤੇ ਚੌਰ ਕਰ ਰਹੇ ਸੀ ਤੇ ਉਹਨਾਂ ਨੇ ਵੀ ਆਪਣੇ ਤੇ ਆਪਣੇ ਸਰਦਾਰ ਨੱਥਾ ਸਿੰਘ ਉਹਨਾਂ ਨੇ, ਮੈਨੂੰ ਪਤਾ ਵੀ ਉਹਨਾਂ ਨੇ ਰੋਕਿਆ ਵੀ ਕਹਿੰਦੇ ਬਾਬੇ ਸੰਗਤ ਚ ਵੀ ਤੂੰ ਵੀ ਚੌਰ ਨਾ ਕਰੋ, ਵੀ ਉਹਨਾਂ ਨੇ ਰੋਕਿਆ ਤੇ ਲੁਧਿਆਣੇ ਨੇ ਤੇ ਵੀ ਲੋਕਾਂ ਤੇ ਵੀ ਗਲਤ ਇੰਪ੍ਰੈਸ਼ਨ ਪਊਗਾ। ਉਹ ਕਹਿੰਦੇ ਮੈਂ ਕਰੂੰਗਾ, ਮੈਂ ਸੰਧੂ ਜੱਟ ਆ ਤੇ ਭਾਈ ਬਾਲਾ ਵੀ ਸੰਧੂ ਜੱਟ ਸੀਗਾ, ਗੁਰੂ ਨਾਨਕ ਸਾਹਿਬ ਦੇ ਚੌਰ ਕਰਨਾ। ਦੇਖੋ ਜੀ ਸ਼ਰਧਾ ਦੀ ਗੱਲ ਦੇਖੋ ਤੇ ਵੀ ਸ਼ਰਧਾ ਦੀ ਬਹੁਤ ਸੀ ਬਾਬਾ ਜੀ ਤੇ। ਮੈਂ ਇੱਕ ਵਾਰੀ ਭਦੌੜ ਆਪਣੇ ਸਮਾਧ ਭਾਈ ਦੀ ਗੱਲ ਆ, ਬਾਬਾ ਜੀ ਵੀ ਚੋਲੇ ਨੂੰ ਕਿਸੇ ਨੇ ਹੱਥ ਲਾ ਲਿਆ ਵੀ ਜਨਾਨੀ ਨੇ ਵੀ ਛੱਡਦੀ ਸੀ ਤੇ ਬਾਬਾ ਨਰਾਇਣ ਸਿੰਘ ਇਹ ਤੇ ਕਾਹਨ ਸਿੰਘ, ਜੰਗ ਸਿੰਘ, ਇਹ ਸਾਰੇ ਚੱਕ ਕੇ ਲੈ ਗਏ ਸੀ ਤੇ ਜਾ ਕੇ ਉਹ ਜਨਾਨੀ ਵੀ ਪਾਰ ਬੁਲਾਤੀ ਸੀ ਤੇ ਉਹ ਬਾਬਾ ਜੀ ਨਹੀਂ ਸੀ ਚੱਕ ਲੈਂਦੇ ਕਿਸੇ ਨੂੰ ਵੀ, ਬਹੁਤ ਸ਼ਰਧਾਵਾਨ ਸੀਗੀ। ਅੱਜ ਜੋ ਕੁਛ ਹੋ ਰਿਹਾ ਜੀ ਨਾਨਕਸਰ, ਅੱਜ ਮੈਨੂੰ ਵੀ ਸਾਰੇ ਪੁਰਾਤਨ ਬਾਬਾ ਸਾਧੂ ਸਿੰਘ ਜੀ ਖਾਸ ਕਰਕੇ, ਨਾਲ ਬਾਬਾ ਕੁੰਦਨ ਸਿੰਘ ਜੀ ਵੀ ਸਾਰਿਆਂ ਦੀ ਯਾਦ ਆਉਂਦੀ ਵੀ ਇੰਨੇ ਮਹਾਂਪੁਰਸ਼ ਵੀ ਇਹ ਅੱਜ ਕੱਲ੍ਹ ਕੀ ਹੋ ਰਿਹਾ। ਆਹ ਦੇਖੋ ਕੱਲ੍ਹ ਪਰਸੋਂ ਮੈਨੂੰ ਤਾਂ ਇੱਥੇ ਤਾਂ ਮੈਂ ਤਾਂ ਬਹੁਤ ਜ਼ਿਆਦਾ ਜੀ ਪਰੇਸ਼ਾਨ ਹੋ ਗਿਆ। ਇੱਥੇ ਇੰਨੇ ਫੋਨ ਆਉਂਦੇ ਆ, ਇੰਨੇ ਫੋਨ ਆਉਂਦੇ ਆ, ਸਾਰੇ ਇੱਕੋ ਗੱਲ ਹੀ ਕਹਿੰਦੇ ਆ ਵੀ ਆਹ ਨਾਨਕਸਰ ਕੀ ਕਰਨ ਲੱਗੇ, ਨਾਨਕਸਰ ਕੀ ਹੈ। ਉਹ ਬੈਠੇ ਉਹ ਦਿੱਲੀ ਵਾਲਿਆਂ ਨੂੰ ਸੱਦ ਬੈਠੇ ਜੀ, ਕਰੋਲ ਵਾਲਿਆਂ ਨੂੰ, ਕਰੋਲ ਵੀ ਰਾਗੀ ਸੁਜਾਨ ਸਿੰਘ ਦੇ ਪਰਿਵਾਰ ਨੂੰ, ਉਹਨਾਂ ਦੇ ਤਾਂ ਸਾਰੇ ਗੱਲਾਂ ਹੀ। ਅੱਜ ਮੈਨੂੰ ਨਿਊਜ਼ੀਲੈਂਡ ਤੋਂ ਫੋਨ ਆਇਆ, ਉਹਨੇ ਵੀ ਦੱਸਿਆ ਵੀ ਬੜਾ ਸ਼ਰਧਾ ਵਾਲਾ ਮੁੰਡਾ, ਮੈਂ ਸ਼ਰਧਾ ਵਾਲਾ ਮੁੰਡਾ ਬਾਬਾ ਜੀ ਦੇ ਤੇ ਪਿੰਡ ਕੌਂਕਿਆਂ ਤੋਂ, ਹਨਾ। ਉਹਨੇ ਦੱਸਿਆ ਜੀ ਇਹਨਾਂ ਨੇ ਵੀ ਕਹਿੰਦੇ ਗੱਲ ਬਣਾਈ ਸੀ ਸੁਜਾਨ ਸਿੰਘ ਨੇ ਵੀ ਬਾਬਾ ਨੰਦ ਸਿੰਘ ਜੀ ਦਾ ਵੀ ਕਛਹਿਰਾ ਉਤਰ ਗਿਆ ਸੀ, ਉਹ ਵੀ ਦੱਸ ਰਿਹਾ ਵੀ ਦੇਖੋ ਗੱਲ ਤੇ ਮੁੰਡਾ ਤੇ ਉਹ ਕਹਿੰਦੇ ਗੱਲ ਇਹ ਹੋਈ ਸੀ ਗੁਰੂ ਸਾਹਿਬ ਇਸ਼ਨਾਨ ਕਰਦੇ ਸੀ ਕੀ ਆ, ਮੈਂ ਉਸ ਗੱਲ 'ਚ ਨਹੀਂ ਪੈਣਾ ਚਾਹੁੰਦਾ ਜੀ, ਹਨਾ, ਤੇ ਪੈਣਾ ਚਾਹੁੰਦਾ। ਮੁੰਡੇ ਨੇ ਗੱਲ ਦੱਸੀ, ਉਹਦਾ ਮਨ ਦੁਖਿਆ। ਫਿਰ ਅੱਜ ਕੱਲ੍ਹ ਪਰਸੋਂ ਆ ਕੇ ਬਰਸੀ ਤੇ 7 ਤਰੀਕ ਨੂੰ ਇਹ ਜਨਮ ਆਪਣੇ ਕੀ ਪੂਰਨਮਾਸ਼ੀ ਦੇ, ਉਹ ਇੱਕ ਬੈਠਾ ਵੀ ਉਹ ਦਾੜ੍ਹੀ ਉਹਦੀ ਰੰਗੀ ਹੋਈ ਆ। ਪਹਿਲੀ ਗੱਲ ਤਾਂ ਸਿੱਖ ਵੀ ਤੁਸੀਂ ਵੀ ਗੁਰੂ ਸਾਹਿਬ ਦੇ ਦੇਖੋ ਜੀ, ਤੁਸੀਂ ਫੋਲੋ ਸਿੱਖ ਰਹਿਤ ਮਰਿਆਦਾ ਵੀ ਦੇਖੋ ਤੇ ਰਹਿਤਨਾਮੇ ਵੀ ਦੇਖੋ, ਦਾੜ੍ਹੀ ਰੰਗਣ ਦੀ ਪ੍ਰੋਪਰ ਮਨਾਹੀ ਆ, ਦਾੜ੍ਹੀ ਰੰਗਣ ਦੀ। ਉਹਦੀ ਦਾੜ੍ਹੀ ਰੰਗੀ ਆ, ਥੱਲੇ ਦੇਖੋ ਉੱਤੇ ਕਾਲੀ ਕੀਤੀ ਆ, ਥੱਲੇ ਸਾਰੇ ਚਿੱਟੇ ਵਾਲ ਆਏ ਹੋਏ ਉਹਦੇ। ਤੇ ਆ ਕੇ ਉੱਥੇ ਕੀਰਤਨ ਕਰਦਾ। ਪਹਿਲਾਂ ਉੱਥੇ ਉਹਨੂੰ ਮਨ੍ਹਾ ਕਰਨਾ ਚਾਹੀਦਾ ਸੀ ਕੀਰਤਨ ਕਰਨਾ, ਉਹ ਨਹੀਂ ਕੀਤਾ। ਫਿਰ ਉੱਥੇ ਮੈਂ ਹੁਣ ਦੁਬਾਰਾ ਨਹੀਂ ਗੱਲ ਕਰਨੀ ਚਾਹੁੰਦਾ। ਫਿਰ ਬਾਬਾ ਨੰਦ ਸਿੰਘ ਜੀ ਇੰਨੇ ਭੈੜੇ ਸ਼ਬਦ ਬੋਲ ਕੇ ਗਿਆ ਬਹੁਤ ਜ਼ਿਆਦਾ, ਤੇ ਸਾਰੇ ਲੋਕਾਂ ਨੇ ਇਤਰਾਜ਼ ਕੀਤਾ। ਇਹ ਬੰਦੇ ਸੱਦਣੇ ਨਹੀਂ ਚਾਹੀਦੇ ਜਿੱਥੇ 62 ਸਾਲ ਦੇ ਬੰਦੇ ਆਏ ਨਹੀਂ ਇੱਥੇ। ਫਿਰ ਇਹ ਚੀਜ਼ ਕਿੰਨੀ ਹੈਰਾਨੀ। ਅੱਜ ਬਾਬਾ ਨਰੈਣ ਸਿੰਘ ਜੀ ਹੁੰਦੇ ਨਾ, ਮੈਂ ਤਾਂ ਦੱਸਦਾ ਗੱਲ, ਜੇ ਬਾਬਾ ਨਰਾਇਣ ਸਿੰਘ ਹੁੰਦੇ ਅੱਜ, ਉਹਨਾਂ ਨੇ ਮੈਨੂੰ ਪਤਾ ਸੀ ਉਹਨਾਂ ਨੇ ਡਾਂਗ ਕੱਢ ਲੈਣੀ ਸੀ ਇਹਨਾਂ ਬੰਦਿਆਂ ਨੂੰ ਵੀ ਇੱਥੇ ਭਜਾਉਣਾ ਸੀ ਇੱਥੇ, ਵੀ ਤੁਹਾਡਾ ਕੀ ਮਤਲਬ ਇੱਥੇ, ਵੀ ਇਹੋ ਜਿਹੇ ਬਾਬਾ ਨੰਦ ਸਿੰਘ ਜੀ ਬੋਲਦੇ ਤੁਸੀਂ, ਤੇ ਸ਼ਰਮ ਕਰੋ ਕੁਛ, ਬਾਬਾ ਨੰਦ ਸਿੰਘ ਜੀ ਵਾਂਗ ਬੋਲਦੇ। ਮੈਂ ਤਾਂ ਹੈਰਾਨ ਰਹਿ ਗਿਆ ਜਿਹੜਾ ਕੁਛ ਉਹ ਬੋਲਿਆ ਬੰਦਾ ਹੈ। ਤੇ ਉਹ ਲੋਕ ਇਹਨਾਂ ਦਾ ਕੰਮ ਹੀ ਹੈ ਜੀ, ਬਾਬਾ ਜੀ ਦੇ ਬਚਨ ਸੀ, Dhan Dhan Baba Isher Singh Ji ਮਹਾਰਾਜ ਦੇ ਪਰਿਵਾਰ ਦੇ ਬਚਨ ਸੀ, ਬਹੁਤ ਤਾੜਦੇ। ਹੁਣ ਦੇਖੋ ਆਪਣੇ ਮੈਨੂੰ ਕੱਲ੍ਹ ਮੋਗੇ ਤੋਂ ਵੀ ਕਿਸੇ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਦੱਸਿਆ ਜੀ, ਕਹਿੰਦੇ ਆਪਣੇ ਗੁਰਮੁਖ ਸਿੰਘ ਜੀ, ਉਹ ਉੱਤਮ ਸਰਦਾਰ ਭਾਈ ਗੁਰਮੁਖ ਸਿੰਘ ਉੱਤਮ ਭੰਡਾਰਾ ਹੈ ਨਾ ਜਿਹੜੇ, ਉਹਨਾਂ ਦੀ ਸਾਖੀ ਲਿਖੀ ਬਾਬਾ ਨੰਦ ਸਿੰਘ ਜੀ, ਉਹਨਾਂ ਨੇ ਰਾਗੀ ਇੱਕ ਸਾਖੀ ਲਿਖੀ, ਰਾਗੀ ਸੁਜਾਨ ਸਿੰਘ ਦੀ ਲਿਖੀ ਆ। ਤੇ ਹੁਣ ਤੁਸੀਂ, ਮੈਂ ਨਾ ਗੋਲ ਮੋਲ ਕਰਦਾ ਗੱਲ, ਉੱਪਰ ਸਾਖੀ ਪੜ੍ਹ ਲਿਓ, ਉਹ 'ਚ ਕੀ ਲਿਖਿਆ। ਤੇ ਉਹ ਲਿਖਿਆ ਜੀ ਵੀ ਕਹਿੰਦੇ ਵੀ ਸੁਜਾਨ ਸਿੰਘ ਕਹਿੰਦਾ ਜੀ, ਕਹਿੰਦਾ ਵੀ ਬਾਬਾ ਨੰਦ ਸਿੰਘ ਕੋਲ ਛੁੱਟੀ ਲੈਣ ਗਿਆ ਜੀ, ਕਹਿੰਦਾ ਮੈਂ ਜਾਣਾ ਜੀ। ਬਾਬਾ ਜੀ ਕਹਿੰਦੇ ਤੂੰ ਚੱਲ ਤੂੰ 30 ਦਿਨ ਰਹਿ ਪਾ ਸਾਡੇ ਕੋਲ। ਤੇ ਕਹਿੰਦਾ ਜੀ ਮੈਂ ਨਹੀਂ ਰਹਿ ਸਕਦਾ। ਸ਼ਾਇਦ ਮੇਰੀ ਮਾੜੀ ਮੋਟੀ ਗਲਤੀ ਹੋਵੇ, ਪਰ ਮੈਨੂੰ ਤਾਂ ਉਹਨਾਂ ਨੇ ਜਿਹੜੀ ਦੱਸਿਆ ਮੈਂ ਉਹੀ ਦੱਸਿਆ, ਮੈਂ ਨਹੀਂ ਸਾਖੀ ਪੜ੍ਹੀ ਕੋਈ। ਹਾਂ ਵੀ ਮੈਂ ਪੜ੍ਹੂੰਗਾ, ਪਰ ਮੈਨੂੰ ਉਹਨਾਂ ਨੇ ਦੱਸੀ ਹੈ ਵੀ ਸਾਰੀ ਗੱਲ। ਫਿਰ ਕਹਿੰਦੇ ਬਾਬਾ ਨੰਦ ਸਿੰਘ ਕਹਿੰਦੇ 15 ਦਿਨ ਰਹਿ ਪਾ, ਸੁਜਾਨ ਸਿੰਘ ਕਹਿੰਦਾ ਨਹੀਂ ਮੈਂ ਨਹੀਂ ਰਹਿ ਸਕਦਾ। ਫਿਰ ਬਾਬਾ ਜੀ ਕਹਿੰਦੇ, ਬਾਬਾ ਨੰਦ ਸਿੰਘ ਮਹਾਰਾਜ ਕਹਿੰਦੇ 7 ਦਿਨ ਰਹਿ ਪਾ, ਕਹਿੰਦੇ ਜੀ ਮੈਂ ਨਹੀਂ ਰਹਿ ਸਕਦਾ। ਫਿਰ ਬਾਬਾ ਜੀ ਨੇ ਬਚਨ ਕੀਤੇ 3 ਦਿਨ ਰਹਿ ਪਾ, ਕਹਿੰਦੇ ਜੀ 3 ਦਿਨ ਮੈਂ ਨਹੀਂ ਰਹਿ ਸਕਦਾ। ਫਿਰ ਬਾਬਾ ਨੰਦ ਸਿੰਘ ਜੀ ਨੇ ਕਿਹਾ ਇਹਨੂੰ ਦਿਓ ਪੈਸੇ, ਇਹ ਜਾ ਕੇ ਸ਼ਹਿਰ ਭੇਜੋ ਇਹਨੂੰ। ਤੁਸੀਂ ਸਮਝ ਗਏ ਸਾਰਾ ਕੁਛ। ਇਹਨੂੰ ਪੈਸੇ ਦਿਓ ਤੇ ਸ਼ਹਿਰ ਭੇਜੋ, ਵੀ ਇਹ ਇੱਥੇ ਸਾਡੇ ਕੋਲ ਇੱਥੇ ਅੰਦਰ ਨਹੀਂ ਇੱਥੇ ਰਹਿ ਸਕਦਾ, ਵੀ ਭਗਤੀ ਵਿੱਚ ਰਹਿ ਸਕਦਾ, ਇਹ ਦੂਜੇ ਪਾਸੇ। ਇਹੋ ਜਿਹੀਆਂ ਗੱਲਾਂ ਜੀ ਮੈਂ ਉਹ 'ਚ ਲਿਖੀ ਹੋਈ ਹੈ ਸਾਖੀ। ਮੈਂ ਨਹੀਂ ਕਹਿੰਦਾ ਵੀ ਮੇਰੇ ਤੇ ਵੀ ਕਹੋ ਵੀ ਹੰਸਰਾ ਕਹਿੰਦਾ ਜਾਂ ਕੀ ਆ, ਮੈਂ ਜਿਹੜੀ ਸਾਖੀ ਲਿਖੀ ਹੈ ਮੈਂ ਉਹ ਦੱਸ ਰਿਹਾ ਤੁਹਾਨੂੰ। ਫਿਰ ਦੇਖੋ ਜੀ ਤੁਸੀਂ ਇਹਨਾਂ ਦਾ ਕਹਿੰਦਾ ਵਾ ਉਹ ਜਿਹਨੇ ਸਾਖੀ ਸੁਣਾਈ ਸੀ ਬਾਬਾ ਨੰਦ ਸਿੰਘ ਜੀ ਦੀ, ਵੀ ਸੁਜਾਨ ਸਿੰਘ ਬਾਬਾ ਨੰਦ ਸਿੰਘ ਜੀ ਦੇ ਰਾਤ ਨੂੰ ਦਰਸ਼ਨ ਹੋਏ ਜਾਂ ਹੋਰ ਆ, ਵੀ ਇਹੋ ਜਿਹੀ ਗੱਲ ਕਹਿੰਦੇ ਸੀ। ਤੇ ਵੀ ਉਹ ਜਿਹੜੀ ਸੀ ਸਾਖੀ ਜਿਹੜੀ ਸੀ ਜਿਹਨੇ ਸੁਣਾਈ ਸੀ, ਉਹ ਬੰਦਾ ਜੀ ਦੇਖੋ ਵੀ ਦੇਖੋ ਹੁਣ ਮੈਂ ਤੁਹਾਨੂੰ ਵੀਡੀਓ ਸੁਣ ਦਿਖਾਉਣਾ। ਉਹ ਬੰਦਾ ਇਹ ਪੁੰਨਿਆਂ ਦਾ ਸੱਚਖੰਡ ਆ, ਪੂਰਨਮਾਸ਼ੀ ਦਾ ਸੱਚਖੰਡ, ਜਿੱਥੇ ਪੂਰਨਮਾਸ਼ੀ ਦੀਵਾਨ ਲੱਗਦਾ, ਉਹ ਸੱਚਖੰਡ ਸ਼ਾਇਦ ਬਾਬਾ ਲੱਖਾ ਸਿੰਘ ਜੀ ਕੋਲ ਆ, ਉਹ ਇੰਚਾਰਜ ਉਹ ਆ। ਵੀ ਉਸ ਸੱਚਖੰਡ ਦੇ ਵਿੱਚ ਮੈਂ ਬਹੁਤ ਧਿਆਨ ਰੱਖਦਾ ਨਾ ਵੀ ਇਸ ਦਰਸ਼ਨ ਮੇਲਾ ਕਰਦੇ ਨੇ, ਉਹ ਦੋ ਮੁੰਡੇ ਜਿਹੇ ਫਿਰਦੇ ਨੇ, ਉਹ ਕਿਸੇ ਨੂੰ ਵੜਨ ਨਹੀਂ ਦਿੰਦੇ ਅੰਦਰ, ਵੜਨ ਨਹੀਂ ਦਿੰਦੇ। ਆ ਬਾਬਾ ਰਵਿੰਦਰ ਸਿੰਘ ਜੀ ਵੜਨ ਦੀ ਕੋਸ਼ਿਸ਼ ਕਰਦੇ, ਨਹੀਂ ਰੋਕ ਦਿੰਦੇ ਆ। ਬਾਬਾ ਬਲਜੀਤ ਸਿੰਘ ਜੀ ਜਾਂ ਬਾਬਾ ਭਾਗ ਸਿੰਘ ਜੀ ਜਾਂ ਹੋਰ ਜਿੰਨੇ ਵੀ ਆ ਮਹਾਂਪੁਰਸ਼, ਉਹਨਾਂ ਨੂੰ ਸਭ ਨੂੰ ਉਸ ਟਾਈਮ ਵੀ ਰੋਕਦੇ ਤੇ ਕਹਿੰਦੇ ਸੱਚਖੰਡ ਜਾਣ ਨਹੀਂ ਦੇਣਾ, ਸੱਚਖੰਡ ਜਾਣ ਨਹੀਂ ਦੇਣਾ। ਬਾਬਾ ਲੱਖਾ ਸਿੰਘ ਇੰਚਾਰਜ। ਮੈਂ ਬਾਬਾ ਲੱਖਾ ਸਿੰਘ ਨੂੰ ਬੇਨਤੀ ਕਰਦਾ ਵੀ ਆਹ ਦੱਸੋ ਜੀ ਇਹ ਬੰਦਾ ਫਿਰ ਕਿਵੇਂ ਵੜ ਗਿਆ ਵੀ ਉੱਥੇ, ਉਹ ਦਿੱਲੀ ਵਾਲਾ ਵੀ ਉਹ ਜਿਹੜਾ ਬੋਲਿਆ ਸੀ ਉਹ ਕਿਵੇਂ ਵੜ ਗਿਆ। ਤੇ ਆਹ ਦੇਖੋ ਚੌੜ ਕਰਦਾ ਸੀ, ਦੇਖੋ ਹੁਣ ਤੁਸੀਂ।
ਹਾਂਜੀ, ਹੁਣ ਤੁਸੀਂ ਦੇਖੋ, ਮੇਰੇ ਖਿਆਲ ਪਿੱਛੇ ਆਵਾਜ਼ ਨਹੀਂ ਸੀ, ਹੁਣ ਆਵਾਜ਼ ਵੀ ਹੋ ਗਈ। ਇੱਕ ਵਾਰੀ ਫੇਰ ਦੇਖੋ ਜੀ।
ਦੇਸ ਵਿੱਚ ਜਾ ਕੇ ਜੋਤ ਨਾਲ ਜੋਤ ਰਲ ਗਈ। ਭਾਰਤ ਦੇਸ ਵਿੱਚ ਜਾ ਕੇ ਜੋਤ ਨਾਲ ਜੋਤ ਰਲ ਗਈ। ਜੋਤ ਨਾਲ ਜੋਤ ਰਲ ਗਈ।
ਹਾਂ, ਇਹ ਦੇਖੋ ਜੀ, ਬੰਦਾ ਗਿਆ ਉੱਥੇ ਜਾ ਕੇ ਵੀ ਸੱਚਖੰਡ ਦੇ ਵਿੱਚ ਬਾਬਾ ਲੱਖਾ ਸਿੰਘ ਜੀ ਦਾ ਇਤਰਾਜ਼ ਆ ਵੀ ਇਹਨੂੰ ਵੜਿਆ ਕਿਉਂ ਜੀ ਉੱਥੇ? ਇਹ ਦੇਖੋ, ਪਹਿਲੀ ਗੱਲ ਤਾਂ ਗ੍ਰਸਤੀ ਬੰਦਾ, ਉਹ ਬਾਲ ਜਤੀ ਦੀ ਤੇ ਬ੍ਰਹਮਚਾਰੀ ਦੀ ਇਹ ਵੀ ਸਥਾਨ ਆ। ਇਹ ਗ੍ਰਸਤੀ ਬੰਦਾ ਅੰਦਰ ਕਿਵੇਂ ਚਲਿਆ ਗਿਆ? ਫਿਰ ਜੋ ਗਿਆ, ਇਹਦੇ ਪਜਾਮੀ ਪਾਈ ਹੋਈ ਆ ਤੇ ਪਰਨਾ ਇਹਦੇ ਕੋਲ ਹੈ ਨੀ ਗਾ, ਹਜ਼ੂਰੀ ਹੈ ਨਹੀਂ। ਫਿਰ ਬਾਕੀ ਦੂਜੇ ਪਾਸੇ ਤੇ ਦਾੜ੍ਹੀ ਇਹਦੀ ਰੰਗੀ ਹੋਈ ਆ, ਦਾੜ੍ਹੀ ਰੰਗੀ ਆ, ਗ੍ਰਸਤੀ ਬੰਦਾ ਆਪਦੀ ਜਨਾਨੀ ਨਾਲੇ ਤਾਂ ਮੈਨੂੰ ਤਾਂ ਪਤਾ ਨਹੀਂ ਵਿਆਹ ਹੋਇਆ ਨਹੀਂ, ਪਰ ਲੱਗਦਾ ਵਾ 45-50 ਸਾਲ ਦਾ ਵਿਆਹ ਹੀ ਹੋਊਗਾ। ਤੇ ਵੀ ਉੱਥੇ ਵੀ ਬਾਕੀ ਉਸ ਤੋਂ ਬਾਅਦ ਇੱਕ ਦਾੜ੍ਹੀ ਰੰਗੀ ਹੋਈ ਆ ਤੇ ਵੀ ਪਜਾਮੀ ਪਾਈ ਹੈ। ਪਜਾਮੀ ਵਾਲਾ ਬੰਦਾ ਜਾ ਸਕਦਾ ਠਾਠ ਦੇ ਅੰਦਰ? ਤੇ ਇਹ ਅੰਦਰ ਜਾ ਕੇ ਤੇ ਵੀ ਆਪਣਾ ਸੈਂਟ ਛਿੜਕਦਾ ਫਿਰਦਾ। ਮੈਂ ਤਾਂ ਇਸ ਕੋਲ ਬੜਾ ਹੈਰਾਨ ਆ ਵੀ ਬਾਬਾ ਘਾਲਾ ਸਿੰਘ ਜੀ ਬਹੁਤ ਵੀ ਸ਼ਰਧਾ ਵਾਲੇ ਆ, ਬਾਬਾ ਘਾਲਾ ਸਿੰਘ ਜੀ, ਬਾਬਾ ਗੁਰਜੀਤ ਸਿੰਘ ਜੀ, ਤੇ ਵੀ ਇਹ ਉਹ ਕਿਉਂ ਨਹੀਂ ਰੋਕਿਆ ਜੀ ਇਹਨੂੰ? ਇਹ ਗੱਲਾਂ ਹੁਣ ਸਵਾਲ ਬੜੇ ਖੜੇ ਹੋਣਗੇ, ਇਹ ਸਵਾਲ ਬਹੁਤ ਜ਼ਿਆਦਾ ਖੜੇ ਹੋਣਗੇ ਜੀ। ਤੇ ਇਹ ਤਾਂ ਇੱਕ ਦੇ ਬਣ ਕੇ ਬੰਦਾ ਚੱਲੇ। ਹੁਣ ਜੇ ਇੱਕ ਦੇ ਬਣ ਕੇ ਬਾਬਾ ਨਰਾਇਣ ਸਿੰਘ ਜੀ ਜਿਵੇਂ ਚੱਲੇ ਆ, ਇੱਕ ਦੇ ਬਣ ਕੇ ਚੱਲੇ ਸੀ, ਤੇ ਵੀ ਕੌਰ ਸਾਹਿਬ ਬਣ ਕੇ ਚੱਲਿਆ, ਭਾਈ ਕਾਹਨ ਸਿੰਘ ਜੀ ਬਣ ਕੇ ਚੱਲਿਆ, ਸੰਤ ਸਰਜੀਤ ਸਿੰਘ ਛੰਨਾ ਵਾਲੇ ਬਣ ਕੇ ਚੱਲਿਆ, ਬਾਬਾ ਜਗੀਰ ਸਿੰਘ ਬਰੁੰਦੀ ਵਾਲੇ ਚੱਲਿਆ। ਕਿੰਨੇ ਸਾਰੇ ਮਹਾਂਪੁਰਸ਼ਾਂ ਨੇ ਆਪਣੇ ਮਾਲਕ ਦੇ ਬੈਰਾਗ ਦੇ ਵਿੱਚ ਸਮਾਂ ਕੱਟ ਲਿਆ। ਤੇ ਵੀ ਤੁਸੀਂ ਕਿਉਂ ਇਹਨਾਂ ਦੇ ਥੱਲੇ ਆਪਣੇ ਜੀ ਲੱਗਣਾ ਜੀ? ਆਪਾਂ ਗੱਲ ਕਰਦੇ ਹਾਂ। ਹਾਂ, ਜਿਨ੍ਹਾਂ ਨਾਉ ਸੁਹਾਗਣੀ ਤਿੰਨਾ ਝਾਕ ਨਾ ਹੋਰ, ਭਗਤ ਕਬੀਰ ਜੀ ਦੇ, ਜਿਨ੍ਹਾਂ ਨਾਉ ਸੁਹਾਗਣੀ ਤਿੰਨਾ ਝਾਕ ਨਾ ਹੋਰ, ਜਿਨ੍ਹਾਂ ਦੇ ਵਿੱਚ ਸੁਹਾਗਣੀ ਉਹ ਹੁੰਦੀ ਹੈ ਜਿਹਨੂੰ ਕੋਈ ਹੋਰ ਝਾਕ ਨਾ ਹੋਵੇ। ਜਿੰਨਾ ਇੱਕ ਦੇ ਬਣ ਕੇ ਚੱਲੋ, ਆਪਾਂ ਇੱਕ ਦੇ ਬਣ ਕੇ ਚੱਲਦੇ ਹਾਂ। ਦੱਸੋ ਜੀ, ਵੀ ਮੈਂ ਵੀ ਸਾਖੀਆਂ ਪਾਉਣਾ ਸੀ, ਮੈਨੂੰ ਧਿਆਨ ਹੋਰ ਪਾਸੇ ਜਾ ਰਿਹਾ ਮੇਰਾ, ਦੇਖੋ ਤੁਸੀਂ ਵੀ ਜਾ ਰਿਹਾ। ਫਿਰ ਜਿਹੜੇ ਬਾਬਾ ਜੀ ਦੇ ਪਿਆਰੇ ਆ, ਹੁਣ ਚਲੋ ਸਾਨੂੰ ਲਾ ਲਓ ਜਾਂ ਹੋਰ ਆ ਜੀ, ਅਸੀਂ ਤਾਂ ਕੌਣ ਨੇ ਕਿੱਧਰ ਜੋ ਤੇ ਉਹ ਹਮ ਕੂਕਰ ਤੇਰੇ ਦਰਬਾਰ ਭੌਂਕੇ ਕੇ, ਭੌਂਕੇ ਕੇ ਬਦਨ ਪਸਾਰ, 969, ਹਮ ਕੂਕਰ ਤੇਰੇ ਦਰਬਾਰ ਭੌਂਕੇ ਕੇ ਬਦਨ ਪਸਾਰ। ਐਸਾ ਭੌਂਕਾਂਗੇ ਮੈਂ ਵੀ ਕੁੱਤੇ ਆ, ਮਾਲਕ ਦੇ ਕੁੱਤੇ ਆ, ਆਹ ਧੁੰਦੇ ਆ, ਬੋਲਿਆ ਸੀ ਮਿਸ਼ਨਰੀ, ਤੁਸੀਂ ਕੁਛ ਨਹੀਂ ਬੋਲੇ, ਉਦੋਂ ਮੈਨੂੰ ਬੋਲਣਾ ਪਿਆ। ਸਾਡੇ ਤੇ ਅਸੀਂ ਇਹ ਜਿਹੇ ਉੱਤੇ ਫਸੇ ਆ, 13 ਕੇਸ ਸਾਡੇ ਤੇ ਲੱਗ ਗਏ, ਅਸੀਂ ਵੀ ਕਰਕੇ ਨਾਨਕਸਰ ਦੀ ਖਾਤਰ ਲੱਗੇ ਆ, ਉਹ ਚ ਲੱਗੇ ਪਏ ਆ। ਮਗਰੋਂ ਆ ਸਤਿਕਾਰ ਕਮੇਟੀ ਆਈ, ਉਹ ਬੋਲਦੇ ਆ, ਤੇ ਉਦੋਂ ਵੀ ਮੈਂ ਹੀ ਬੋਲਿਆ। ਅਕਾਲ ਚੈਨਲ ਤੇ ਮੇਰੀ ਇੰਟਰਵਿਊ ਆਈ ਹੋਈ ਆ, ਉਦੋਂ ਵੀ ਹੋਇਆ। ਚਲੋ ਉਸ ਤੋਂ ਬਾਅਦ ਵੀ ਤੇ ਵੀ ਕੋਈ ਹੁਣ ਆਪਣਾ ਇੱਕ ਸੰਤ ਕੀ ਸੰਤ ਬਲਵੀਰ ਸਿੰਘ ਆ ਮੇਰੇ ਖਿਆਲ ਬੁੱਢੇ ਦਲ ਦਾ, ਉਹ ਇੱਥੇ ਨਾਨਕਸਰ ਖੜ੍ਹ ਕੇ ਸਾਰੇ ਮਹਾਂਪੁਰਸ਼ ਸਾਹਮਣੇ ਕਹਿ ਕੇ ਗਿਆ ਵੀ ਬਾਬਾ ਨੰਦ ਸਿੰਘ ਤਾਂ ਅੰਮ੍ਰਿਤ ਅਕਾਲੀ ਨਿਹੰਗਾਂ ਤੋਂ ਛਕਿਆ ਸੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਵੀ ਅੰਮ੍ਰਿਤ ਨਿਹੰਗਾਂ ਤੋਂ ਛਕਿਆ ਸੀ, ਬਾਬਾ ਕੁੰਦਨ ਸਿੰਘ ਜੀ ਵੀ ਅੰਮ੍ਰਿਤ ਨਿਹੰਗਾਂ ਤੋਂ ਛਕਿਆ ਸੀ। ਦੱਸੋ ਜੀ ਕਿੰਨੀ ਹੈਰਾਨੀ ਆ, ਹਾਸੋਜਨਕ ਗੱਲਾਂ ਅਸੀਂ ਸੁਣ ਰਹੇ ਹਾਂ। ਨਿਹੰਗ ਤਾਂ ਧੜੀ ਧੜੀ ਮੀਟ ਖਾਂਦੇ ਆ, ਮਾਸ ਖਾਂਦੇ ਆ, ਤੇ ਅਸੀਂ ਮਾਸ ਦੇ ਸਾਡੇ ਤਾਂ ਵਿਰੁੱਧ ਆ ਜੀ ਨਾਨਕਸਰ ਤੇ ਇਹ ਤਾਂ ਗੱਲ। ਤੇ ਇਹ ਚੀਜ਼ਾਂ ਮਹਾਰਾਜ ਬਹੁਤ, ਅੱਜ ਮੈਨੂੰ ਬਾਬਾ ਨਰਾਇਣ ਸਿੰਘ ਜੀ ਅੱਜ ਹੁੰਦੇ ਨਾ ਜੀ, ਅੱਜ ਇਹਨਾਂ ਦੀ ਘਰ ਦੇ ਖੜਕਾਤੀ ਚੰਗੀ ਤਰ੍ਹਾਂ ਜੇ ਮੁੜ ਕੇ ਵੜ ਜਾਂਦੇ ਤਾਂ ਕਹਿੰਦੇ, ਮੈਂ ਦੇਖਿਆ ਉਹਨਾਂ ਦੇ ਉਹ ਨਹੀਂ ਸੀ ਪਰਵਾਹ ਕਰਦੇ ਬਿਲਕੁਲ ਹੀ। ਤੇ ਆਹ ਜਿਹੜਾ ਅੱਜ ਉਹਨਾਂ ਦੀ ਘਾਟ ਬਹੁਤ ਮਹਿਸੂਸ ਹੋਈ ਆ। ਤੇ ਜਿਵੇਂ ਹੁਣ ਕਿਸੇ ਨੇ ਪੁੱਛਿਆ ਨਾ ਜੀ, ਕਿਤੇ ਵੀ ਪੁੱਛਿਆ ਫੁੱਲ, ਚੰਪਾ ਇੱਕ ਫੁੱਲ ਹੁੰਦਾ ਹੈ, ਚੰਪਾ ਤੁਝ ਮੇ ਤੀਨ ਗੁਣ, ਚੰਪਾ ਤੁਝ ਮੇ ਤੀਨ ਗੁਣ, ਰੂਪ ਰੰਗ ਔਰ ਬਾਸ। ਰੂਪ ਵੀ ਹੈ ਤੇਰਾ, ਰੰਗ ਵੀ ਗੋਰਾ ਚਿੱਟਾ, ਬਾਸ ਤੇ ਸੁਗੰਧੀ ਵੀ ਹੁੰਦੀ। ਚੰਪਾ ਤੁਝ ਮੇ ਤੀਨ ਗੁਣ, ਰੂਪ ਰੰਗ ਔਰ ਬਾਸ, ਰੂਪ ਰੰਗ ਔਰ ਬਾਸ। ਤੇ ਵੋ ਔਗਣ ਤੁਮ ਮੇ ਕਿਆ ਹੈ, ਭੰਵਰ ਨਾ ਬੈਠੇ ਪਾਸ। ਤੇਰੇ 'ਚ ਕੋਈ ਔਗਣ ਵੀ ਆ। ਵੋ ਔਗਣ ਤੁਮ ਮੇ ਕਿਆ ਹੈ, ਭੰਵਰ ਨਾ ਬੈਠੇ ਪਾਸ। ਇਹ ਮਹਾਂਪੁਰਸ਼ਾਂ ਤੇ ਆਉਂਦੀ ਗੱਲ, ਜੇ ਤੁਸੀਂ ਨਹੀਂ ਚੱਲੋਗੇ ਨਾ ਬਣ ਕੇ, ਇਹ ਗੱਲਾਂ ਆਪਣੇ ਤੇ ਉਂਗਲਾਂ ਹੋਣਗੀਆਂ, ਸਾਡੇ ਤੇ ਵੀ ਹੋਣਗੀਆਂ। ਚੰਪਾ ਤੁਝ ਮੇ ਤੀਨ ਗੁਣ, ਰੂਪ ਰੰਗ ਔਰ ਬਾਸ। ਚੰਪਾ ਤੋਂ ਤੀਨ ਗੁਣ, ਫੁੱਲ ਨੂੰ ਪੁੱਛਿਆ ਵੀ ਤੇ ਤੀਨ ਗੁਣ, ਰੂਪ ਰੰਗ ਔਰ ਬਾਸ, ਤੇ ਕੋਈ ਰੂਪ ਵੀ ਆ, ਰੰਗ ਵੀ ਆ, ਵੀ ਹੁਸਨ ਵੀ ਆ, ਰੰਗ ਵੀ ਆ, ਤੇ ਬਾਸ ਸੁਗੰਧੀ ਵੀ ਆਉਂਦੀ ਆ। ਵੋ ਔਗਣ ਤੁਮ ਮੇ ਕਿਆ ਹੈ, ਭੰਵਰ ਨਾ ਬੈਠੇ ਪਾਸ। ਭੰਵਰਾ ਜਿਹੜਾ ਉਹ ਔਗਣ ਦੇ ਵਿੱਚ ਕਿਹੜਾ ਵਾ? ਭੰਵਰਾ ਜਿਹੜਾ ਕਿ ਸਾਰੇ ਫੁੱਲਾਂ ਦੀ ਸੁਗੰਧੀ ਦਾ, ਉਹ ਤੇਰੇ ਨੇੜੇ ਨਹੀਂ ਆਉਂਦਾ, ਉਹ ਤੇਰੇ ਨੇੜੇ ਨਹੀਂ ਆ। ਫਿਰ ਉਹ ਕਹਿੰਦਾ ਵੀ ਚੰਪ ਫੁੱਲ ਦਿੰਦਾ ਸੀ, ਮੀਤਾ ਮੁਝ ਮੇ ਤੀਨ ਗੁਣ, ਰੂਪ ਰੰਗ ਔਰ ਬਾਸ, ਠੌਰ ਠੌਰ ਕੇ ਮੀਤ ਕੋ ਕਹਾਂ ਬਹਾਵੇ ਪਾਸ। ਦੇਖੋ ਜਵਾਬ ਦਿੰਦਾ ਹੈ, ਮੀਤਾ ਮੁਝ ਮੇ ਤੀਨ ਗੁਣ, ਰੂਪ ਰੰਗ ਔਰ ਬਾਸ, ਠੌਰ ਠੌਰ ਕੇ ਮੀਤ ਕੋ ਕਹਾਂ ਬਹਾਵੇ ਪਾਸ। ਕਹਿੰਦੇ ਜਿਹੜਾ ਥਾਂ ਥਾਂ ਤੇ ਨੱਕ ਰਗੜਦਾ ਫਿਰਦਾ, ਉਹਦਾ ਵੀ ਬਣ ਜਾ, ਉਹਦਾ ਵੀ ਬਣ ਜਾ, ਉਹਦਾ ਵੀ ਬਣ ਜਾ, ਵੀ ਉਹਦੇ ਆਪਣੇ ਜਾਣਾ, ਆਪਣੇ ਸੁਜਾਨ ਸਿੰਘ ਡੇਰੇ ਤੇ ਜਾਣਾ, ਉਹਦਾ ਵੀ ਕਿਹੜਾ ਬਣ ਜਾਣਾ, ਤੇ ਭੁੱਚੋ ਵਾਲੇ ਤੇ ਜਾਣਾ, ਉਹਦਾ ਬਣ ਜਾਣਾ। ਵੀ ਇਹ ਨਹੀਂ ਜੀ ਗੱਲ ਹੁੰਦੀ, ਇਹ ਗੱਲ ਬਿਲਕੁਲ ਨਹੀਂ ਹੁੰਦੀ। ਤੇ ਵੀ ਇੱਕ ਦੇ ਬਣ ਕੇ ਚਲੋ। ਨਾਨਕਸਰ ਦੁਆਰਾ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੁਆਰਾ, ਉੱਥੇ ਦੁਆਰੇ ਤੇ ਜੇ ਤੁਸੀਂ ਆਓਗੇ ਤੇ ਉਹ ਦੁਆਰੇ ਤੇ ਉਹ ਤੁਹਾਡੇ ਵੀ ਸਾਰਾ ਕੁਝ ਪ੍ਰਾਪਤ ਹੋ ਜਾਊ। ਜੇ ਤੁਸੀਂ ਥਾਂ ਥਾਂ ਤੇ ਆਪਾਂ ਫਿਰਾਂਗੇ, ਭਟਕਾਂਗੇ, ਉਹ ਤਾਂ ਜੀ ਬਹੁਤ ਹੈਰਾਨੀ। ਅੱਜ ਮੈਨੂੰ ਸੱਚ ਫੋਨ ਆਇਆ ਤੇ ਸਲੋਗੜੇ ਤੋਂ, ਸਲੋਗੜਾ ਇੱਥੇ ਮੇਰਾ ਖਿਆਲ ਕਹਿੰਦੇ ਵੀ ਆਪਣਾ ਸਲੋਗੜਾ ਹਰਿਆਣਾ, ਆਪਣੇ ਹਿਮਾਚਲ ਪ੍ਰਦੇਸ਼ ਆ, ਤੇ ਵੀ ਉੱਥੇ ਨਾ ਵੀ ਜਿੱਥੇ ਬਾਬਾ ਨਾਨਕ ਜੀ ਮਹਾਰਾਜ ਉੱਪਰ ਪਹਾੜੀ ਦੇ ਉੱਤੇ ਤਪੱਸਿਆ ਕਰਦੇ ਸੀ। ਬਾਬਾ ਜੀ ਇੱਥੇ ਨਾ ਵੀ ਬਾਬਾ ਈਸ਼ਰ ਸਿੰਘ ਮਹਾਰਾਜ ਦੋ ਆਪਣੇ ਪੀਪੇ ਨਾਲ ਲੈ ਕੇ ਮੋਢੇ ਤੇ ਰੱਖ ਕੇ ਬਾਬਾ ਜੀ ਚੜ੍ਹਾਈ, ਬਹੁਤ ਉੱਚੀ ਚੜ੍ਹਾਈ, ਸਿੱਧੀ ਚੜ੍ਹਾਈ ਹੈ, ਬਾਬਾ ਜੀ ਜਲ ਲੈ ਕੇ ਜਾਂਦੇ ਸੀ ਉੱਥੇ ਨਾ ਝਰਨਾ। ਤੇ ਉਹਨਾਂ ਦੱਸਿਆ ਮੁੰਡਿਆਂ ਨੇ, ਉਹ ਵੀ ਇਤਰਾਜ਼ ਕਰਦੇ ਸੀ, ਸਾਰੇ ਇਤਰਾਜ਼ ਕਰਦੇ ਸੀ, ਆਹ ਜਿਹੜਾ ਨਾਨਕਸਰ ਬੋਲ ਕੇ ਗਿਆ ਉਹ। ਮੈਂ ਕਿਹਾ ਮੈਂ ਕੀ ਕਰ ਸਕਦਾ ਜੀ, ਮੈਂ ਕਿਹਾ। ਤੇ ਵੀ ਉਹ ਕਹਿੰਦੇ ਵੀ, ਕਹਿੰਦੇ ਅਸੀਂ, ਕਹਿੰਦੇ ਸਾਡੇ ਕੋਲ ਆਏ ਸੀ ਇਹ ਬੰਦੇ। ਮੈਂ ਪੁੱਛਿਆ ਵੀ ਮੈਂ ਤੁਹਾਡਾ ਨਾਮ ਲੈਦਾ? ਕਹਿੰਦੇ ਹਾਂਜੀ। ਮੈਂ ਕਿਹਾ, ਕਹਿੰਦੇ ਸਾਡੇ ਕੋਲ ਆਏ ਸੀ, ਸਾਨੂੰ ਕਹਿੰਦੇ ਅਸੀਂ ਸੈਂਟ ਸਪਰੇ ਕਰਨੀ ਅੰਦਰ। ਤੇ ਉਹ ਕਹਿੰਦੇ ਨਾ ਜੀ ਅਸੀਂ ਰੋਕਤਾ ਸੀ ਵੀ ਇੱਥੇ ਨਹੀਂ ਕਰ ਸਕਦੇ, ਵੀ ਅਸੀਂ ਕਰ ਸਕਦੇ ਇੱਥੇ ਸੈਂਟ ਸਪਰੇ ਜਿਹੜਾ ਵੀ ਆਥੋਰਾਈਜ਼ਡ ਪਰਸਨ ਉਹੀ ਕਰੂਗਾ, ਹੋਰ ਨਹੀਂ ਕਰ ਸਕਦਾ। ਉੱਥੇ ਵੀ ਗਏ ਸੀ ਕੋਈ ਕਰ, ਉਹਨੇ ਬੜਾ ਸਟੈਂਡ ਲਿਆ, ਬੜੇ ਸਾਰੇ ਨਾਰਾਜ਼ ਹੈ ਜੀ। ਵਿੱਚ ਹੋਰ ਮੈਨੂੰ ਫੋਨ ਆਇਆ ਜੀ, ਬੰਬੇ ਤੋਂ ਇੱਕ ਆਇਆ ਅੱਜ, ਤੇ ਬੰਬੇ ਤੋਂ ਆਇਆ ਇੱਕ, ਉੱਥੋਂ ਆਇਆ ਆਪਣੇ ਪੂਨੇ ਤੋਂ ਆਇਆ, ਤੇ ਇੱਥੋਂ ਤਾਂ ਆਉਂਦੇ ਹੀ ਆਉਂਦੇ ਆ। ਮੈਂ ਤਾਂ ਇਹੋ ਜਿਹਾ ਕਸੂਤੇ ਫਸੇ ਆ ਜੀ, ਇਹ ਸਮਝ ਨਹੀਂ ਵੀ ਲੱਗਦਾ ਵੀ ਕੀ ਬੰਦਾ ਕਰੇ। ਹਾਂਜੀ, ਇਹ ਸਤਿਗੁਰ ਨੂੰ ਜੋ ਕਿ ਇੱਛਾ, ਸਤਿਗੁਰ ਨੂੰ ਜਿਹਾ ਕੋਈ ਇੱਛਾ ਤੇਹਾ ਫਲ ਪਾਏ ਹੋਏ। 305 ਹੈ। ਸਤਿਗੁਰ ਨੂੰ ਜਿਹੜਾ ਕੋਈ ਇੱਛਾ ਹੋਵੇ ਨਾ, ਉਹੀ ਫਲ ਮਿਲ ਜਾਣਾ। ਤੇ ਵੀ ਉਹ ਦੇਖੋ ਹੁਣ ਤੁਸੀਂ ਭਗਤ ਧੰਨੇ ਜੀ ਫਸ ਪਾ ਕੇ ਪੱਥਰ ਚੋਂ ਪ੍ਰਗਟ ਕਰ ਲਿਆ, ਤੇ ਪ੍ਰਗਟ ਕਰ ਲਿਆ। ਪੰਡਤ ਹੁੰਦਾ ਉਹ ਦੇਖਿਆ ਨਜ਼ਰ ਨਾ ਆਵੇ, ਪੰਡਤ ਦੇਖਦੇ ਸੀ, ਉਹ ਨਜ਼ਰ ਨਹੀਂ ਸੀ ਆਉਂਦਾ, ਤੇ ਵੀ ਉਹ ਵੀ ਉਹਨੇ ਪੱਥਰ ਚੋਂ ਭਗਵਾਨ ਪ੍ਰਗਟ ਕਰ ਲਿਆ। ਇਹ ਸੀ ਆਪਾਂ, if you have a faith, everything is possible. If you don't have a faith, nothing is possible. ਜੇ ਤੁਹਾਡੇ ਫੇਥ ਹੈਗਾ, ਪਰ ਖਿਆਲ ਰੱਖੋ, ਜਿਹਦੇ ਫੇਥ ਆ ਹੋਵੇ, ਜੇ ਤੁਸੀਂ ਫੇਥ ਕਰਦੇ ਹੋ, ਉਹ ਕੰਮ ਬਲਾਈਂਡ ਨਾ ਹੋਵੇ। If you have a faith, all the things are possible. If you don't have faith, nothing is possible. Make sure the person you get faith should be open-eyed, not blind. Blind person ਨਹੀਂ ਤੁਸੀਂ ਕਰ ਸਕਦੇ। ਹਾਂ, ਇਹ ਦੇਖੋ ਕਿੰਨੇ, ਇਹ ਸੋਚੋ ਜੀ ਕੀ ਗੱਲ ਕਿੱਧਰ ਜਾਂਦੀ ਹੈ। ਹਾਂਜੀ, ਵੀ ਮਿਹਰ ਕਿਸੇ ਕਰੇ ਤਾਂ ਖਸਮ ਧਿਆਈ, ਸੰਤਾਂ ਸੰਗਤ ਨਰਕ ਨਾ ਪਾਈ। ਸੰਤਾਂ ਦੀ ਸੰਗਤ ਨਰਕ ਨਹੀਂ ਪਜਾ ਸਕਦੇ। 1020 ਅੰਗ ਤੇ ਦੇਖੋ ਨਾ। ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੇ ਅਵਰਾ ਨਾਮ ਜਪਾਵੇ। 306 ਤੇ ਵੀ ਭੂਲੇ ਸਿੱਖ ਗੁਰੂ ਸਮਝਾਏ, ਭੂਲੇ ਸਿੱਖ ਗੁਰੂ ਸਮਝਾਏ, ਉਝੜ ਜਾਂਦੇ ਮਾਰਗ ਪਾਏ। ਬਈ 246 ਅੰਗ ਤੇ। ਇਹ ਮੇਰੇ ਬੇਨਤੀ ਇਹ ਸੀ ਜੀ, ਮੈਂ ਸਾਖੀ ਹੁਣ ਕੱਲ੍ਹ, ਹਾਂਜੀ, ਉਹ ਫਿਰ ਦੂਜੀ ਗੱਲ ਹੈ ਜੀ, ਦਾਸ ਦੀ ਇੰਟਰਵਿਊ ਹੋ ਚੁੱਕੀ ਹੈ ਜੀ ਨਾਨਕਸਰ ਦੀ ਮਰਿਆਦਾ ਦੇ, ਵੀ ਸਾਰੇ ਸ਼ੰਕੇ ਦੂਰ ਕਰਤੇ ਬਾਬਾ, with the grace of Almighty Baba ji, ਸਾਰੇ ਸ਼ੰਕੇ ਦੂਰ ਕੀਤੇ ਆ। ਕੋਈ ਬੰਦਾ ਵੀ ਆਪਣੇ ਤੇ ਉਂਗਲ ਨਹੀਂ ਕਰ ਸਕਦਾ ਨਾਨਕਸਰ ਤੇ। ਮੈਂ ਕੱਲ੍ਹ ਨੂੰ ਜਾਂ ਪਰਸੋਂ ਅਸੀਂ ਦੋ ਪਾਰਟਾਂ ਦੇ ਵਿੱਚ ਉਹ ਪਾਉਣੀ ਹੈ ਜੀ, ਪਾਰਟ 1 ਤੇ ਪਾਰਟ 2, ਵੀ ਨਾਲ 50,000 ਰੁਪਏ ਨਗਦ ਇਨਾਮ ਰੱਖਿਆ। ਜੇ ਕੋਈ ਝੁਠਲਾਊਗਾ, ਅਸੀਂ ਉਹਨੂੰ 50,000 ਰੁਪਏ ਵੀ ਦੇਵਾਂਗੇ, ਨਾਲ ਉਹ ਮਾਫੀ ਵੀ ਮੰਗਾਂਗੇ ਹੱਥ ਜੋੜ ਕੇ।
ਨਿਸ਼ਾਨ ਸਾਹਿਬ ਕਿਉਂ ਨਹੀਂ ਲਾਇਆ ਜਾਂਦਾ, ਲੰਗਰ ਕਿਉਂ ਨਹੀਂ ਪੱਕਦਾ, ਤੇ ਵੀ ਆਪਣਾ ਵੀ ਪੈਸਾ ਕਿਉਂ ਨਹੀਂ ਮੱਥਾ ਟੇਕਿਆ ਜਾਂਦਾ, ਕੁੰਭ ਜੋਤ ਨਾਰੀਅਲ ਜੈਕਾਰਾ ਕਿਉਂ ਨਹੀਂ ਛੱਡਿਆ, ਦੋਹਰਾ ਕਿਉਂ ਨਹੀਂ ਛੱਡਿਆ। ਜਿਹੜੇ ਵੀ ਸੀਗੇ ਪੁਆਇੰਟ ਜਿਹਨਾਂ ਤੋਂ ਆਪਾਂ ਕੋਈ, ਮੈਂ ਵੀ ਇਨਕਲੂਡਿੰਗ ਮੀ, ਆਪਾਂ ਜਵਾਬ ਦੇਣ ਤੋਂ ਕੰਨੀ ਕਤਰਾਉਂਦੇ ਸੀ, ਉਹ ਸਾਰਿਆਂ ਦੇ ਜਵਾਬ ਦਿੱਤੇ ਆ। ਨਾਲ ਇਨਾਮ ਰੱਖਿਆ ਵੀ ਕੋਈ ਬੰਦਾ ਦੱਸੂ ਉਹਨਾਂ ਇਨਾਮ ਦੇਵਾਂਗੇ, ਆਪਦੀ ਕਮਾਈ 'ਚ ਦੇਵਾਂਗੇ, ਮੰਗ ਕੇ ਨਹੀਂ ਜਾਵਾਂਗੇ ਵੀ ਆਪਾਂ ਵੀ ਅਸੀਂ ਕਮਾਈ 'ਚ ਇਨਾਮ ਦੇਵਾਂਗੇ। ਤੇ ਵੀ ਇਹ ਗੱਲ ਆ ਵੀ ਇੱਕ ਮੈਂ ਇੱਕ ਹੋਰ ਬੇਨਤੀ ਕਰਨੀ, ਆਪਾਂ ਇਹਨਾਂ ਤੋਂ ਸੱਦਦੇ ਹਾਂ ਜੀ, ਆਪਾਂ ਠੀਕ ਆ ਇਹਨਾਂ ਨੂੰ ਸੱਦਦੇ ਹਾਂ, ਇਹਨਾਂ ਕੋਲ ਵੀ ਪਤਾ ਨਹੀਂ ਸਾਨੂੰ ਕੀ ਗਾਉਂ ਇਹਨਾਂ ਤੱਕ ਨਾ ਜੀ ਬੰਦੇ ਤੱਕ ਵੀ। ਆਹ ਦੇਖੋ ਜੀ, ਇੱਕ ਮਹਾਂਪੁਰਸ਼ ਆ, ਇਹ ਨਾਨਕਸਰ ਦੇ ਮਹਾਂਪੁਰਸ਼ ਆ ਜੀ, ਸੰਤ ਬਾਬਾ ਗੁਰਿੰਦਰਪਾਲ ਸਿੰਘ ਜੀ, ਪਿੰਡ ਕਮਾਲਪੁਰਾ ਤੇ ਨਿਊਜ਼ੀਲੈਂਡ ਦੇ ਵਿੱਚ, ਤੇ ਨਿਊਜ਼ੀਲੈਂਡ ਦੇ ਵਿੱਚ ਸੱਚ ਦੀ ਖਾਤਰ ਉੱਥੇ ਵੀ ਜੇਲ੍ਹ ਦੇ ਵਿੱਚ ਆ, ਸੱਚ ਦੀ ਖਾਤਰ। ਜਿਵੇਂ ਅਕਾਲ ਤਖਤ ਦਾ ਹੁਕਮਨਾਮਾ ਸੀ, ਉਸ ਹੁਕਮਨਾਮੇ ਨੂੰ ਤੇ ਇਹਨਾਂ ਨੇ ਪਹਿਰਾ ਦਿੱਤਾ। ਆਪਾਂ ਇਹਨਾਂ ਦੀ ਅਰਦਾਸ ਹੀ ਨਹੀਂ ਕਰ ਸਕੇ ਨਾਲ ਵੀ ਅਰਦਾਸ ਨਹੀਂ ਕਰ ਸਕੇ। ਇਹਨਾਂ ਨੇ ਸਿਰ ਉੱਚਾ ਕੀਤਾ ਟਕਸਾਲ ਦਾ, ਪਿੰਡ ਕਮਾਲਪੁਰੇ ਦੇ ਆ ਇਹ ਤੇ ਸਾਡੇ ਪਿੰਡ ਦੇ ਆ। ਵੀ ਦੇਖੋ ਕਿੰਨੇ ਉੱਥੇ, ਦੇਖੋ ਨਿਊਜ਼ੀਲੈਂਡ ਜਾਓ, ਅੱਜ ਕੱਲ੍ਹ ਭਾਈ ਇਕਬਾਲ ਸੋਹਣੀ ਆਪਣੇ ਝੋੜ ਨਾਲ ਵੀ ਉੱਥੇ ਗਏ ਹੋਏ ਆ। ਸਾਰੇ ਸਾਰੇ ਨੂੰ ਹੈਲਪ ਕਰਦੇ, ਸਭ ਵੀ ਕਰਦੇ ਆ। ਘਰ ਘਰ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਮਹਾਰਾਜ ਦੇ ਸਰੂਪ ਲਗਾਏ ਇਹਨਾਂ ਨੇ, ਤੇ ਸੰਗਤ ਆਉਂਦੀ ਹੈ, ਸੰਗਤ ਜੁੜਦੀ ਹੈ। ਆਪ ਜੇਲ੍ਹ 'ਚ ਬੈਠੇ ਆ, ਸੱਚ ਦੀ ਖਾਤਰ ਲੱਗਿਆ। ਤੇ ਜੱਜ ਨੇ ਪੁੱਛਿਆ ਵੀ ਆਹ ਗੱਲ ਸੀਗੀ, ਤੇ ਚੁੱਪ। ਜੱਜ ਨੇ ਫੇਰ ਪੁੱਛਿਆ ਵੀ ਆਹ ਗੱਲ ਸੀਗੀ ਤੇ ਤੁਸੀਂ ਕੀਤੀ ਹੈ ਨਹੀਂ? ਵੀ ਚੁੱਪ, ਝੂਠ ਨਹੀਂ ਬੋਲੇ। ਇੱਥੇ ਬਚਣ ਲਈ ਆਪਾਂ ਜੇਲ੍ਹਾਂ ਚੋਂ ਨਾ ਆਪਾਂ ਝੂਠ ਬੋਲਦੇ ਹਾਂ। ਤੇ ਤੀਜੀ ਵਾਰ ਪੁੱਛਿਆ, ਇਹ ਕਹਿੰਦੇ ਜਿਵੇਂ ਉਹਦਾ ਹੁਕਮ ਆ ਉਵੇਂ ਮੈਂ। ਉਹ ਕਹਿੰਦੇ ਉਹਨੇ ਕਰਤਾ ਵੀ ਜੇਲ੍ਹ 'ਚ। ਉਹ ਉਹਨਾਂ ਨੇ ਹੁਣ ਸੁਪਰੀਮ ਕੋਰਟ 'ਚ ਅਪੀਲ ਆ, ਆਪਣਾ ਫਰਜ਼ ਬਣਦਾ ਅਰਦਾਸ ਕਰੋ, ਅਰਦਾਸ ਕਰੋ। ਹਾਂ, ਤੇ ਵੀ ਜਿਹਨੀ ਕੋਈ ਮਦਦ ਕਰ ਸਕੇ ਉਹ ਵੀ ਕਰੋ, ਪਰ ਅਰਦਾਸ ਕਰੋ ਜੀ। ਵੀ ਤੇ ਵੀ ਅਰਦਾਸ ਕਰੋ, ਅਰਦਾਸ ਕਰਕੇ ਉਹਨਾਂ ਦਾ ਆਪਾਂ ਕੋਸ਼ਿਸ਼ ਹੋਵੇ ਵੀ ਉਹ ਵੀ ਆਪਣਾ ਸਹੀ ਸਲਾਮਤ ਵੀ ਬਰੀ ਹੋ ਜਾਣ। ਹਾਂ ਵੀ ਜਿਵੇਂ ਨਾ ਮੈਂ ਗੁਰੂ ਸਾਹਿਬ ਗੁਰੂ ਜੀ, ਮੇਰੀ ਬਾਂਧੀ ਭਗਤ ਛੁਡਾਵੇ, ਬਾਂਧੀ ਭਗਤ ਨ ਛੂਟੇ ਮੋਹਿ। ਇਹ ਭਗਤ ਬੰਦੇ ਆ 1252, ਮੇਰੀ ਬਾਂਧੀ ਭਗਤ ਛੁਡਾਵੇ, ਬਾਂਧੀ ਭਗਤ ਨ ਛੂਟੇ ਮੋਹਿ। ਤੇ ਬ੍ਰਹਮ ਗਿਆਨੀ ਬਿਰਲੇ ਹੁੰਦੇ ਆ। ਇਸ ਜਗ ਮੇ ਕੋ ਬਿਰਲਾ ਬਿਰਲਾ ਬ੍ਰਹਮ ਗਿਆਨੀ ਜੋ ਹਉਮੈ ਮੇਟ ਸਮਾਏ, 512 ਤੇ। ਤੇ ਜਿੱਥੇ ਆਪਾਂ ਬਾਬਾ ਜੀ ਨੂੰ ਧਿਆਵਾਂਗੇ, ਗੁਰੂ ਮਹਾਰਾਜ ਨੂੰ ਧਿਆਵਾਂਗੇ, ਜਿੱਥੇ ਆਰਾਧੇ ਤਿੱਥੇ ਹਰ ਮਿੱਤ ਸਹਾਈ, 677 ਚ। ਤੇ ਵੀ ਇਹ ਮੇਰਾ ਵੀ ਝੂਠ ਨਹੀਂ ਬੋਲਣਾ ਚਾਹੀਦਾ, ਝੂਠ ਨਹੀਂ ਬੋਲਣਾ ਚਾਹੀਦਾ। ਗੁਰੂ ਸਾਹਿਬ ਦੀ ਬਾਣੀ ਆ, ਕੂੜ ਬੋਲ ਮੁਰਦਾਰ ਖਾਏ। ਹਾਂਜੀ, ਕੂੜ ਬੋਲ ਮੁਰਦਾਰ ਖਾਏ। ਜਿਹੜਾ ਝੂਠ ਬੋਲਦਾ, ਗੁਰੂ ਨਾਨਕ ਸਾਹਿਬ ਦੀ ਬਾਣੀ ਆ, ਉਹ ਵੀ 140 ਅੰਗ ਦੇ, ਉਹ ਮੁਰਦਾ ਖਾ ਰਿਹਾ।
ਝੂਠ ਨਾ ਬੋਲੋ, ਸੱਚਾਈ ਬੋਲੋ। ਆਹ ਜਿਹੜੇ ਹੁਣ ਵੀ ਮਿਸ਼ਨ ਦੇ ਪ੍ਰਚਾਰਕ ਆ ਜਿਹੜਾ ਹੁਣ ਧੁੰਦੇ ਦੀ ਗੱਲ ਆ ਜੀ, ਸਾਡੇ ਕੇਸ ਚੱਲਦੇ ਆ ਤੇ ਇਹ ਸਾਰੇ ਝੂਠ ਬੋਲਿਆ। ਆਹ ਮੇਰੀ ਇੰਟਰਵਿਊ ਆ ਜਾਣੀ, ਸੁਣ ਲਵੇ ਧੁੰਦਾ, ਇਹ ਸਾਰੀ ਅਦਾਲਤ ਜਾਣੀ ਹੈ ਜੀ, ਦਵਾਂਗੇ। ਤੇ ਵੀ ਝੂਠ ਬੋਲਣ ਦੀ ਕੀ ਲੋੜ ਆ? ਸੱਚਾਈ ਤੇ ਖੜੋ। ਜੇ ਵੀ ਮਰਦ ਪੁੱਤ ਆ, ਸੱਚਾਈ ਤੇ ਖੜੋ ਵੀ ਕਰੋ ਵੀ ਹੁਣ ਨਾਨਕਸਰ ਦੇ ਉਲਟ ਬੋਲ, ਹੁਣ ਬਾਬਾ ਨਾਨਕ ਸਿੰਘ ਜੀ ਉਲਟ ਬੋਲ। ਪਰ ਜਿਹੜੇ ਤੁਸੀਂ ਨਾਨਕਸਰ ਦੇ ਬਾਬਾ ਨਾਨਕ ਸਿੰਘ ਦੇ ਪੈਰੋਕਾਰ ਆ, ਤੁਸੀਂ ਬਿਲਕੁਲ ਨਹੀਂ ਬੋਲਦੇ। ਤੁਸੀਂ ਬੋਲਦੇ ਨਹੀਂ, ਤੁਸੀਂ ਸਗੋਂ ਕਿ ਸਾਡੇ ਨਾਲ ਲੜਨ ਆਉਂਦੇ ਹੋ, ਸਾਡੇ ਨਾਲ ਲੜਨ ਆਉਂਦੇ ਹੋ, ਉਹ ਉਹਨਾਂ ਨੂੰ ਕਿਸੇ ਨੇ ਬੋਲਣਾ ਨਹੀਂ ਤੁਸੀਂ। ਇਹ ਬੇਨਤੀ ਹੈ ਜੀ, ਹੱਥ ਜੋੜ ਕੇ ਬੇਨਤੀ ਆ, ਮੈਂ ਤੇ ਪਹਿਰਾ ਦਿਓ ਨਾ ਮਹਾਂਪੁਰਸ਼ਾਂ ਨੂੰ ਬੇਨਤੀ ਹੈ, ਸਾਡੇ ਸਾਰੇ ਮਹਾਂਪੁਰਸ਼ ਸਤਿਕਾਰਯੋਗ ਆ। ਪਰ ਬਾਬਾ ਲੱਖਾ ਸਿੰਘ ਨੂੰ ਬੇਨਤੀ ਆ ਵੀ ਇਹ ਦੱਸੋ ਇਹ ਬੰਦਾ ਕਿਵੇਂ ਵੜ ਗਿਆ ਜੀ ਉੱਥੇ ਸੱਚਖੰਡ ਦੇ ਵਿੱਚ? ਤੇ ਇਹਦਾ ਮਤਲਬ ਕੱਲ੍ਹ ਨੂੰ ਅਸੀਂ ਆਏ ਤਾਂ ਅਸੀਂ ਤਾਂ ਜਾਣ ਦੀ ਇੱਛਾ ਵੀ ਨਹੀਂ ਹੈਗੀ ਸਾਡੇ ਤਾਂ ਅੰਦਰ, ਪਰ ਕੋਈ ਹੋਰ ਕੋਈ ਗ੍ਰਸਤੀ ਬੰਦਾ ਆਵੇ ਵੀ ਉਹ ਜਾ ਕੇ ਵੀ ਅੰਦਰ ਵੜ ਜਾਵੇ ਸੱਚਖੰਡ, ਸਪਰੇਅ ਕਰਨ ਲੱਗੇ, ਸੈਂਟ ਸਪਰੇਅ ਕਰਨ ਲੱਗੇ, ਇਹ ਕਿੱਥੋਂ ਦੀ? ਇਹ ਤਾਂ ਮਰਿਆਦਾ ਦੀ ਉਲੰਘਣਾ ਹੋਈ ਆ। ਇਹ ਮਰਿਆਦਾ ਦੀ ਮਾਫੀ ਮੰਗਣੀ ਚਾਹੀਦੀ ਹੈ ਜਿਹਨੇ ਵੀ ਇਹ ਇਜਾਜ਼ਤ ਦਿੱਤੀ ਆ। ਮੈਂ ਬਾਬਾ ਘਾਲਾ ਸਿੰਘ ਨੂੰ ਬੇਨਤੀ ਕਰਦਾ, ਬਾਬਾ ਘਾਲਾ ਸਿੰਘ ਜੀ, ਤੁਸੀਂ ਇਸ ਵਕਤ ਸਟੈਪ ਚੱਕੋ ਕਿ ਕਿਉਂ, ਕਿਹਨੇ ਇਜਾਜ਼ਤ ਦਿੱਤੀ ਹੈ ਉਹਨੂੰ ਅੰਦਰ ਜਾਣ ਦੀ, ਕਿਹਨੇ ਦਿੱਤੀ ਹੈ ਇਜਾਜ਼ਤ? ਤੇ ਬਾਬਾ ਸੁਖਦੇਵ ਸਿੰਘ ਜੀ ਨਾ, ਤੁਸੀਂ ਬਹੁਤ ਕੁਛ ਵੀ ਉਲਟ ਪੁਲਟ ਬੋਲਦੇ ਹੋ, ਇਹਦੇ ਚ ਬੋਲੋ ਜੀ ਕਿਉਂ ਨਹੀਂ? ਹੁਣ ਤੁਸੀਂ ਇਹ ਦੱਸੋ ਮੈਨੂੰ, ਇਹ ਕਿਉਂ ਗੱਲ ਹੋਈ ਹੈ? ਅਸੀਂ ਤੁਹਾਡੇ ਬਹੁਤ ਸੱਚਖੰਡ ਦੇ ਵਿੱਚ ਜਿਹੜਾ ਲੜਾਈ ਝਗੜੇ ਹੋਏ, ਬਹੁਤ ਹੋਇਆ ਗੱਲਾਂ, ਉਹ ਅਸੀਂ ਦੁਹਰਾਉਣੀ ਨਹੀਂ ਚਾਹੁੰਦੇ, ਪਰ ਆਹ ਤਾਂ ਤੁਸੀਂ ਕਲੀਅਰ ਕਰ ਦਿਓ ਵੀ ਇਹ ਬੰਦਾ ਕਿਵੇਂ ਵੜ ਗਿਆ ਅੰਦਰ। ਪਰ ਤੁਸੀਂ ਬਿਲਕੁਲ ਨਹੀਂ ਬੋਲਣਾ ਕਿਉਂਕਿ ਤੁਹਾਨੂੰ ਇਹਨਾਂ ਦੀ ਲੋੜ ਹੈ, ਸਾਨੂੰ ਇਹਨਾਂ ਦੀ ਲੋੜ ਨਹੀਂ। ਅਸੀਂ ਇੱਕ ਮਰਸ਼ ਦੇ ਬਣੇ ਆ, ਚਾਹੇ ਵੀ ਚੰਪਾ ਤੁਝ ਮੇਂ ਤੀਨ ਗੁਣ ਰੂਪ ਰੰਗ ਬਾਸ, ਹਾਂਜੀ, ਚੰਪਾ ਤੁਝ ਮੇਂ ਤੀਨ ਗੁਣ ਰੂਪ ਰੰਗ ਬਾਸ, ਉਹ ਔਗਣ ਤੁਮੇਂ ਕਿਆ ਭਵਨ ਬੈਠੇ ਪਾਸ। ਹਾਂ ਵੀ ਉਹ ਜਵਾਬ ਦਾ ਤੇ ਵੀ ਜਵਾਬ ਦਾ ਵੀ ਮੀਤਾ ਮੁਝ ਮੇਂ ਤੀਨ ਗੁਣ ਰੂਪ ਰੰਗ ਬਾਸ, ਠੌਰ ਠੌਰ ਕੇ ਮੀਤ ਕੋ ਕਹਾਂ ਪਾਏ ਪਾਸ। ਸਾਡੀ ਤਾਂ ਆਹ ਗੱਲ ਆ, ਅਸੀਂ ਥਾਂ ਥਾਂ ਦੇ ਨੱਕ ਰਗੜਨ ਵਾਲੇ ਬੰਦੇ ਨਹੀਂ, ਇੱਕ ਦੇ ਮੂਹਰੇ ਖੜੇ ਆ, ਇੱਕ ਨੂੰ ਮੱਥਾ ਟੇਕਿਆ, ਉੱਥੇ ਹੀ ਟੇਕਿਆ, ਅਸੀਂ ਚੱਕਣਾ ਨਹੀਂ ਮੱਥਾ। ਇਹ ਬੇਨਤੀ ਹੈ ਵੀ ਇੱਕ ਦੇ ਬਣ ਕੇ ਦਿਖਾਓ। ਅਜੇ ਨਿੰਦਕ ਆਉਂਦੇ ਨੂੰ ਬੰਦ ਕਰੋ ਨਾਨਕਸਰ ਆਉਣਾ, ਨਹੀਂ ਤਾਂ ਆਪਾਂ ਨੂੰ ਪ੍ਰੋਬਲਮ ਹੋਰ ਵੱਡੀ ਖੜੀ ਹੋਣੀ ਆ। ਮੈਂ ਗੱਲਾਂ ਕਈ ਕਈ ਇੱਥੇ ਕਹਿਣੀਆਂ ਨਹੀਂ ਚਾਹੁੰਦਾ ਵੀ ਪਰ ਮਹਾਂਪੁਰਸ਼ ਨੂੰ ਇਕੱਲੇ ਨੂੰ ਮੈਂ ਦੱਸੂਗਾ। ਇਹ ਆਪਾਂ ਪ੍ਰੋਬਲਮ ਹੋਰ ਖੜੀ ਕਰਾਂਗੇ, ਇਹਨਾਂ ਨੂੰ ਬੰਦ ਕਰੋ ਇੱਕਦਮ, ਇਹ ਵੀ ਆਉਣ ਨਾ ਇੱਥੇ ਨਾਨਕਸਰ। ਵੀ ਸਾਡਾ ਕੀ ਚੱਲਣਾ। ਇਹੀ ਬੇਨਤੀ ਹੈ ਜੀ, ਭੁੱਲ ਚੁੱਕ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।